ਪੰਜਾਬ ਦੇ ਮੌਸਮ ਨੂੰ ਲੈ ਕੇ ਬੇਹੱਦ ਵੱਡੇ ਅਪਡੇਟ ਸਾਹਮਣੇ ਆ ਰਹੇ ਨੇ, ਤਾਂ ਇਸ ਦੇ ਹੀ ਚੱਲਦੇ ਲਗਾਤਾਰ ਇਹ ਮੌਸਮ ਬਦਲਾਵ ਵੀ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸ ਦੇ ਹੀ ਚੱਲਦੇ ਜਿੱਥੇ ਵੱਡੀਆਂ ਭਵਿੱਖਬਾਣੀਆਂ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਦੇ ਮੁਤਾਬਕ ਕੀਤੀਆਂ ਗਈਆਂ ਨੇ, ਤਾਂ ਨਾਲ ਦੀ ਨਾਲ ਵੱਡੀਆਂ ਅਪਡੇਟਸ ਵੀ ਸਾਹਮਣੇ ਆ ਗਈਆਂ ਨੇ। ਤਾਂ ਮੌਸਮ ਦੇ ਨਾਲ ਜੁੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੰਜਾਬ ਭਰ ਦਾ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹਿਣ ਵਾਲਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਾਫੀ ਜ਼ਿਆਦਾ ਲੋਕਾਂ ਦੇ ਲਈ ਆਫਤ ਵਾਲਾ ਹੋਵੇਗਾ, ਕਹਿਰ ਵਾਲਾ ਹੋਵੇਗਾ, ਕਿਉਂਕਿ ਬਦਲਦਾ ਮੌਸਮ ਤੁਹਾਡੇ ਲਈ ਰੁਕਾਵਟ ਪੈਦਾ ਕਰ ਸਕਦਾ ਹੈ। ਤੇ ਜੇਕਰ ਤੁਸੀਂ ਕਿਤੇ ਘੁੰਮਣ ਜਾਣ ਦਾ ਪਲਾਨ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਦਾ ਮੌਸਮ ਪੰਜਾਬੀਆਂ ਨੂੰ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਪਾ ਰਿਹਾ ਹੈ, ਕਿਉਂਕਿ ਸੰਘਣੀ ਧੁੰਦ ਤੇ ਸੀਤ ਲਹਿਰ ਦਾ ਅਲਰਟ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ। ਇਸ ਦੇ ਹੀ ਚੱਲਦੇ ਇਹ ਜਿਹੜਾ ਅਲਰਟ ਆ ਪੰਜਾਬ ਦੇ ਵਿੱਚ ਜਾਰੀ ਔਰ ਵੱਡੀਆਂ ਭਵਿੱਖਬਾਣੀਆਂ ਕੁਝ ਜ਼ਿਲ੍ਹਿਆਂ ਨੂੰ ਲੈ ਕੇ ਹੋ ਗਈਆਂ ਕਿ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਇਹ ਆਈਐਮਡੀ ਵਿਭਾਗ ਦੀਆਂ ਰਿਪੋਰਟਾਂ ਸਾਬਤ ਕਰ ਰਹੀਆਂ ਨੇ। ਪਰ ਹਾਲਾਂਕਿ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬਾਰਿਸ਼ ਨਹੀਂ ਹੋ ਰਹੀ ਹੈ, ਮੌਸਮ ਜ਼ਿਆਦਾ ਖੁਸ਼ਕ ਤੇ ਪ੍ਰਦੂਸ਼ਣ ਵਾਲਾ ਹੋ ਰਿਹਾ ਤੇ ਲੋਕਾਂ ਲਈ ਮੁਸੀਬਤ ਪੈਦਾ ਹੋ ਰਹੀ ਹੈ। ਇਸ ਨੂੰ ਲੈ ਕੇ ਔਰ ਲਗਾਤਾਰ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਜਿਹੜੀ ਆ ਦਰਜ ਕੀਤੀ ਗਈ ਹੈ ਤੇ ਹੌਲੀ-ਹੌਲੀ ਪੰਜਾਬ ਦਾ ਮੌਸਮ ਜਿਹੜਾ ਆਪਣੇ ਰੁੱਖ, ਆਪਣੇ ਮਿਜਾਜ਼ ਬਦਲਦਾ ਨਜ਼ਰ ਆਵੇਗਾ, ਅਜਿਹੀਆਂ ਭਵਿੱਖਬਾਣੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਮੌਸਮ ਵਿਭਾਗ ਕੇਂਦਰ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਈ ਹੈ ਤੇ ਬਰਫ਼ਬਾਰੀ ਹੋਣ ਦੇ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਖਾਸਾ ਅਸਰ ਹੋ ਰਿਹਾ ਤੇ ਮੈਦਾਨੀ ਇਲਾਕੇ ਜਿਹੜੇ ਨੇ ਪ੍ਰਭਾਵਿਤ ਹੋਣ ਵਾਲੇ ਨੇ ਤੇ ਆਉਣ ਵਾਲੇ ਦਿਨਾਂ 'ਚ ਸੰਘਣੀ ਧੁੰਦ ਦਾ ਕਹਿਰ ਪੰਜਾਬੀਆਂ ਨੂੰ ਦੇਖਣ ਨੂੰ ਮਿਲੇਗਾ। ਦੁਪਹਿਰ ਦੇ ਸਮੇਂ ਹਲਕੀ ਜੇਕਰ ਧੁੱਪ ਨਿਕਲਦੀ ਹੈ ਰਾਹਤ ਜ਼ਰੂਰ ਮਿਲਦੀ ਹੈ, ਪਰ ਰਾਤ ਔਰ ਦਿਨ ਦੇ ਸਮੇਂ ਕੜਾਕੇ ਦੀ ਠੰਡ ਦਾ ਸਾਹਮਣਾ ਕਰਨਾ ਪਵੇਗਾ। ਤਾਂ ਹੌਲੀ-ਹੌਲੀ ਧੁੱਪ ਦੇ ਦਰਸ਼ਨ ਵੀ ਬਹੁਤ ਘੱਟ ਮਾਤਰਾ ਤੇ ਹੋਣਗੇ, ਕਿਉਂਕਿ ਲਗਾਤਾਰ ਇਹ ਵੱਧ ਰਹੀ ਠੰਡ ਲੋਕਾਂ ਲਈ ਕਹਿਰ ਸਾਬਤ ਹੋਣ ਵਾਲੀ ਹੈ। ਘੁੰਮਣ ਵਾਲੇ ਲੋਕ ਸਾਵਧਾਨ ਤੇ ਸੁਚੇਤ ਰਹਿਣਾ। ਇਸ ਦੇ ਚੱਲਦੇ ਹੀ ਦੱਸ ਦਈਏ ਕਿ ਹੁਣ ਸੀਤ ਲਹਿਰ ਦਾ ਵੀ ਅਲਰਟ ਜਾਰੀ ਹੈ, ਯਾਨੀ ਕਿ ਤਾਪਮਾਨ ਦੇ ਵਿੱਚ ਗਿਰਾਵਟ ਤਾਂ ਹੋਵੇਗੀ, ਸੀਤ ਲਹਿਰ ਵੀ ਜਿਹੜੀ ਆ ਚੱਲੇਗੀ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਠੰਡੀਆਂ ਹਵਾਵਾਂ ਚੱਲਦੀਆਂ ਨੇ, ਉਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਹੋਵੇਗਾ। ਕੜਾਕੇ ਦੀ ਠੰਡ ਦਾ ਸਾਹਮਣਾ ਤੁਹਾਨੂੰ ਕਰਨਾ ਪਵੇਗਾ ਤੇ ਇਸ ਕਰਕੇ ਤੁਸੀਂ ਸਾਵਧਾਨ ਤੇ ਸੁਚੇਤ ਰਹੋ। ਇਹ ਬਦਲਦਾ ਮੌਸਮ ਤੁਹਾਨੂੰ ਬਿਮਾਰ ਕਰੇਗਾ, ਕਿਉਂਕਿ ਬਾਰਿਸ਼ ਨਾ ਹੋਣ ਕਰਕੇ ਮੌਸਮ ਖੁਸ਼ਕ ਰਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਘੱਟ ਮਾਤਰਾ ਤੇ ਬਾਰਿਸ਼ ਜਿਹੜੀ ਆ ਹੋਣਾ ਵੀ ਲੋਕਾਂ ਲਈ ਖਤਰਾ ਪੈਦਾ ਕਰ ਰਿਹਾ ਹੈ, ਕਿਉਂਕਿ ਇਹ ਖਤਰਾ ਇਸ ਕਰਕੇ ਬਣ ਰਿਹਾ ਕਿਉਂਕਿ ਬਾਰਿਸ਼ ਨਾ ਹੋਣ ਕਰਕੇ ਨਮੀ ਜਿਹੜੀ ਆ ਉਹ ਨਹੀਂ ਆ ਰਹੀ ਹੈ ਔਰ ਖੁਸ਼ਕ ਮੌਸਮ ਬਣਿਆ ਹੋਇਆ ਹੈ ਔਰ ਸੁੱਕੀ ਠੰਡ ਵੀ ਲੋਕਾਂ ਲਈ ਬਹੁਤ ਜ਼ਿਆਦਾ ਆਫਤ ਪੈਦਾ ਕਰ ਰਹੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਤੁਸੀਂ ਸਾਵਧਾਨ ਰਹਿਣਾ, ਇਸ ਮੌਸਮ 'ਚ ਆਪਣਾ ਬਚਾਅ ਕਰਨਾ, ਕਿਉਂਕਿ ਤੁਹਾਨੂੰ ਬੇਹੱਦ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਹੀ ਚੱਲਦੇ ਦੱਸ ਦਈਏ ਕਿ ਲਗਾਤਾਰ ਮੌਸਮ ਵਿਭਾਗ ਅਪਡੇਟ ਜਾਰੀ ਕਰ ਰਿਹਾ ਹੈ। ਇਸ ਜਾਣਕਾਰੀ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਤਾਂ ਕਿ ਮੌਸਮ ਦੇ ਨਾਲ ਜੁੜੀ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਲੋਕ ਵੀ ਜਿਹੜੇ ਨੇ ਉਹ ਵੀ ਸਾਵਧਾਨ ਤੇ ਸੁਚੇਤ ਰਹਿਣ।